ਬੀਤੀ ਕੱਲ ਸੂਬੇ ਭਰ ਦੇ ਵਿੱਚ ਵਿਜੀਲੈਂਸ ਵੱਲੋਂ ਜਿੱਥੇ ਆਪਣਾ ਆਰਟੀਓ ਦਫ਼ਤਰਾਂ ਦੇ ਉੱਤੇ ਰੇਡ ਕੀਤੀ ਗਈ ਹੈ, ਉੱਥੇ ਬਠਿੰਡਾ ਦੇ ਅੰਦਰ ਕੀ ਕੁਝ ਮਿਲਿਆ, ਇਸ ਨੂੰ ਇੱਕ ਵਾਰ ਸਾਰੀਆਂ ਤਸਵੀਰਾਂ ਦਿਖਾ ਦਿੰਦੇ ਆ। ਬਠਿੰਡਾ ਵਿਜੀਲੈਂਸ ਵੱਲੋਂ ਇਹ ਪੰਜ ਜੀਪਾਂ ਨੇ ਜਿਹੜੀਆਂ ਡੱਬਵਾਲੀ ਤੋਂ ਰਿਕਵਰ ਕਰਾਈਆਂ ਨੇ, ਜਿਹੜੀਆਂ ਉੱਥੇ ਮੋਟੀਫਾਈਡ ਕੀਤੀਆਂ ਜਾਂਦੀਆਂ ਸੀ। ਤੇ ਆਪਾਂ ਗੱਲ ਕਰੀਏ ਤਾਂ ਡੱਬਵਾਲੀ ਇੱਕ ਹੱਬ ਮੰਨੀ ਜਾਂਦੀ ਹੈ ਜੀਪਾਂ ਤਿਆਰ ਕਰਨ ਦੇ ਲਈ, ਤੇ ਹੁਣ ਇਹਨਾਂ ਜੀਪਾਂ ਨੂੰ ਲੈ ਕੇ ਵੱਡਾ ਖੁਲਾਸਾ ਹੋਇਆ, ਜਿੱਥੇ ਗੁਜਰਾਤ ਤੋਂ ਐਨਓਸੀ ਲਈ ਜਾਂਦੀ ਸੀ ਤੇ ਜੀਪਾਂ ਨੂੰ ਜਿਹੜੀਆਂ ਡੱਬਵਾਲੀ ਤਿਆਰ ਕੀਤੀਆਂ ਜਾਂਦੀਆਂ ਸੀ, ਲੱਖਾਂ ਰੁਪਏ ਇਹਨਾਂ ਦੇ ਵਸੂਲੇ ਜਾਂਦੇ ਸੀ। ਜੇ ਆਪਾਂ ਗੱਲ ਕਰੀਏ ਤਾਂ ਵਿਦੇਸ਼ਾਂ ਦੇ ਵਿੱਚ ਇਹ ਜੀਪਾਂ ਜਿਹੜੀਆਂ ਉਹ ਵੇਚੀਆਂ ਜਾਂਦੀਆਂ, ਮਹਿੰਗੇ ਦਾਮ ਦੇ ਉੱਤੇ ਵੇਚੀਆਂ ਜਾਂਦੀਆਂ ਸੀ। ਤਾਂ ਹੁਣ ਬਠਿੰਡਾ ਵਿਜੀਲੈਂਸ ਵੱਲੋਂ ਦੋ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਇਹ ਜਿਹੜੀਆਂ ਪੰਜ ਜੀਪਾਂ ਨੇ ਉਹ ਇੱਥੋਂ ਆਪਣਾ ਰਿਕਵਰ ਕਰਾਈਆਂ ਨੇ। ਜੇ ਆਪਾਂ ਗੱਲ ਕਰੀਏ ਤਾਂ ਇਹਦੇ ਉੱਤੇ ਵੱਡੇ ਵੱਡੇ ਜਿਹੜੇ ਹਾਰਨ ਨੇ ਉਹ ਲੱਗੇ ਹੋਏ ਨੇ, ਵੱਡੀਆਂ ਵੱਡੀਆਂ ਲਾਈਟਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਲੇਕਿਨ ਇਹ ਸਾਰਾ ਕੰਮ ਜਿਹੜਾ ਇਹ ਇਹ ਇੱਕ ਜਾਲਸਾਜ਼ੀ ਹੈ ਜਿਹੜੀ ਉਹ ਅਹ, ਇਹਨਾਂ ਦੇ ਅੰਦਰ ਮਿਲੀ ਹੈ। ਜੇ ਆਪਾਂ ਗੱਲ ਕਰੀਏ ਤਾਂ ਬੀਤੀ ਕੱਲ ਵਿਜੀਲੈਂਸ ਵੱਲੋਂ ਪੂਰੇ ਪੰਜਾਬ ਦੇ ਅੰਦਰ ਜਿਹੜੇ ਨੇ ਆਰਟੀਓ ਦਫ਼ਤਰਾਂ ਦੇ ਉੱਤੇ ਰੇਡ ਕੀਤੀ ਗਈ ਸੀ ਤੇ ਬਠਿੰਡਾ ਵਿਜੀਲੈਂਸ ਵੱਲੋਂ ਇੱਕ ਵੱਡੀ ਜਿਹੜੀ ਹੈ ਹੈਵੀ ਰਿਕਵਰੀ ਜਿਹੜੀ ਕੀਤੀ ਹੈ, ਜਿਸ ਦੇ ਵਿੱਚ ਪੱਚੀ ਲੱਖ ਦੇ ਆਸ-ਪਾਸ ਦੀਆਂ ਜਿਹੜੀਆਂ ਇਹ ਜੀਪਾਂ ਨੇ ਇਹ ਡੱਬਵਾਲੀ ਤੋਂ ਇਹਨਾਂ ਵੱਲੋਂ ਬਰਾਮਦ ਕਰਵਾਈਆਂ ਗਈਆਂ ਨੇ। ਹਜੇ ਤੱਕ ਕੋਈ ਵੀ ਵਿਜੀਲੈਂਸ ਦਾ ਅਧਿਕਾਰੀ ਜਿਹੜਾ ਇਸ ਸੰਬੰਧੀ ਬੋਲਣ ਨੂੰ ਆਪਣਾ ਤਿਆਰ ਨਹੀਂ ਹੈ, ਕਿਉਂਕਿ ਇਸ ਸੰਬੰਧੀ ਜਿਹੜਾ ਅਮ, ਇਹ ਸੂਬੇ ਭਰ ਦਾ ਜਿਹੜਾ ਇੱਕ ਸਰਚ ਸੀਗੀ ਅਤੇ ਬਠਿੰਡਾ ਦੇ ਅੰਦਰ ਡੀਐਸਪੀ ਕੁਲਵੰਤ ਸਿੰਘ ਦੀ ਅਗਵਾਈ ਦੇ ਵਿੱਚ ਇਹ ਜਿਹੜੀ ਸਰਚ ਕੀਤੀ ਗਈ ਸੀ ਤੇ ਇਹਨਾਂ ਵੱਲੋਂ ਜਿਹੜੀਆਂ ਨੇ ਇਹ ਸਾਰੀ ਆਪਣਾ ਜਾਲਸਾਜ਼ੀ ਦਾ ਇੱਕ ਆਪਣਾ ਪਰਦਾ ਜਿਹਨਾਂ ਫਾਸ਼ ਕੀਤਾ ਗਿਆ, ਜਿੱਥੇ ਇਹ ਜਿਹੜੇ ਨੰਬਰ ਨੇ ਬਠਿੰਡਾ ਆਰਟੀਓ ਦਫ਼ਤਰ ਵੱਲੋਂ ਇਹ ਲਗਾਏ ਜਾਂਦੇ ਸੀ। ਇਹ ਜੇ ਆਪਾਂ ਗੱਲ ਕਰੀਏ ਤਾਂ ਇਹ ਨੰਬਰ ਨੇ ਪੀ ਵੀ ਜ਼ੀਰੋ ਤਿੰਨ, ਇਹ ਬਠਿੰਡਾ ਦੇ ਨੰਬਰ ਸੀ ਤੇ ਇਹਨਾਂ ਦੀ ਜਿਹੜੀ ਐਨਓਸੀ ਆ ਉਹ ਗੁਜਰਾਤ ਤੋਂ ਲਈ ਜਾਂਦੀ ਸੀ। ਤਾਂ ਇਹ ਜਿਹੜੇ ਬਠਿੰਡਾ ਦੇ ਅੰਦਰ ਜਿਹੜੀਆਂ ਨੇ ਆਰਟੀਓ ਦਫ਼ਤਰ ਉੱਤੇ ਜਦੋਂ ਰੇਡ ਕੀਤੀ ਗਈ ਤਾਂ ਉੱਥੋਂ ਜਿਹੜਾ ਵਿਜੀਲੈਂਸ ਨੇ ਕੁਝ ਵੀ ਡਾਕੂਮੈਂਟ ਨੇ ਉਹ ਆਪਣੇ ਇਹਨਾਂ ਦੇ ਵੱਲੋਂ ਵੀ ਆਪਣੇ ਕਬਜ਼ੇ ਲਏ ਨੇ। ਦੋ ਵਿਅਕਤੀਆਂ ਦੇ ਖਿਲਾਫ ਜਿਹੜਾ ਹੈਗਾ ਉਹ ਮਾਮਲਾ ਦਰਜ ਕੀਤਾ ਗਿਆ ਹੈ। ਇਹ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਾਂਚ ਦਾ ਵਿਸ਼ਾ ਹੈ ਕਿ ਹੋਰ ਇਸ ਦੇ ਵਿੱਚ ਕੀ ਕੁਝ ਨਿਕਲਦਾ ਹੈ। Khabar Punjab Di ਲਈ ਬਠਿੰਡਾ ਤੋਂ ਜਸਕਰਨ ਦੀ ਰਿਪੋਰਟ।